ਕਈ ਸਦੀਆਂ ਤੋਂ ਅਸੀਂ aliens ਦੀਆਂ ਕਹਾਣੀਆਂ ਸੁਣਦੇ ਆ ਰਹੇ ਹਾਂ, ਜਿਵੇਂ ਕਿ ਐਟਲਾਂਟਿਕਸ ਦੇ ਰਹੱਸਮਈ ਸ਼ਹਿਰ ਦੀ ਗੱਲ ਹੋਵੇ ਜਾਂ ਮਿਸਰ ਦੇ ਪਿਰਾਮਿਡ ਹੋਣ। ਹਰ ਕੋਈ ਸੋਚਦਾ ਹੈ ਕਿ ਇਹ ਸਭ aliens ਨੇ ਹੀ ਬਣਾਏ ਸਨ, ਪਰ ਇਸ ਦਾ ਕੋਈ ਲਿਖਤੀ ਸਬੂਤ ਕਿਸੇ ਕੋਲ ਨਹੀਂ ਹੈ। ਪਰ ਅੱਜ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਦੱਸੂੰਗਾ ਇੱਕ ਸੱਚੀ ਘਟਨਾ ਜੋ ਸਾਨੂੰ aliens ਦੇ ਹੋਣ ਦੇ ਸਬੂਤ ਦਿੰਦੀ ਹੈ। ਦੋ ਹਰੇ ਰੰਗ ਦੇ ਬੱਚੇ ਜੋ ਕਹਿੰਦੇ ਸਨ ਕਿ ਉਹ ਦੂਜੀ ਦੁਨੀਆ ਤੋਂ ਆਏ ਹਨ। ਸਤਿ ਸ਼੍ਰੀ ਅਕਾਲ ਦੋਸਤੋ, ਤੇ ਤੁਸੀਂ ਦੇਖ ਰਹੇ ਹੋ key of history ਚੈਨਲ। ਆਓ ਇਸ ਰਹੱਸਮਈ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਇਹ ਕਹਾਣੀ ਹੈ 12ਵੀਂ ਸਦੀ ਵਿੱਚ ਇੰਗਲੈਂਡ ਦੇ ਵੂਲਪਿਟ ਨਾਮ ਦੇ ਪਿੰਡ ਦੀ। ਵੂਲਪਿਟ ਇੱਕ ਛੋਟਾ ਜਿਹਾ ਪਿੰਡ ਸੀ ਜੋ ਉਸ ਸਮੇਂ ਐਗਰੀਕਲਚਰ 'ਤੇ ਨਿਰਭਰ ਸੀ। ਉਸ ਪਿੰਡ ਵਿੱਚ ਭੇੜੀਆਂ ਦਾ ਵੀ ਬਹੁਤ ਖੌਫ ਸੀ, ਇਸ ਲਈ ਪਿੰਡ ਵਾਲਿਆਂ ਨੇ ਭੇੜੀਏ ਫੜਨ ਲਈ ਪਿੰਡ ਦੇ ਬਾਹਰ ਕਈ ਖੱਡੇ ਬਣਾਏ ਹੋਏ ਸਨ। ਇੱਕ ਦਿਨ ਜਦੋਂ ਪਿੰਡ ਦੇ ਲੋਕ ਖੇਤਾਂ ਵਿੱਚ ਕੰਮ ਕਰ ਰਹੇ ਸਨ ਤਾਂ ਉਹਨਾਂ ਨੂੰ ਇੱਕ ਅਜੀਬ ਆਵਾਜ਼ ਸੁਣਾਈ ਦਿੱਤੀ। ਜਦੋਂ ਉਹਨਾਂ ਨੇ ਇਸ ਆਵਾਜ਼ ਦਾ ਪਿੱਛਾ ਕੀਤਾ ਤਾਂ ਇਹ ਆਵਾਜ਼ ਇੱਕ ਖੱਡੇ ਵਿੱਚੋਂ ਆ ਰਹੀ ਸੀ। ਜਦੋਂ ਸਾਰੇ ਉਸ ਖੱਡੇ ਕੋਲ ਗਏ ਤਾਂ ਉਸ ਖੱਡੇ ਵਿੱਚ ਦੋ ਅਜੀਬ ਬੱਚੇ ਸਨ, ਜਿਨ੍ਹਾਂ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਸੀ। ਪਹਿਲਾਂ ਤਾਂ ਪਿੰਡ ਵਾਲੇ ਉਹਨਾਂ ਨੂੰ ਦੇਖ ਕੇ ਹੀ ਡਰ ਗਏ, ਕਿਉਂਕਿ ਉਹ ਲੱਗਦੇ ਤਾਂ ਆਮ ਬੱਚਿਆਂ ਵਰਗੇ ਸੀ, ਪਰ ਉਹਨਾਂ ਦੀ ਸਕਿਨ ਹਰੀ ਸੀ ਤੇ ਉਹਨਾਂ ਨੇ ਅਜੀਬ ਹੀ ਕੱਪੜੇ ਪਾਏ ਹੋਏ ਸਨ ਜੋ ਪਹਿਲਾਂ ਕਿਸੇ ਨੇ ਕਦੀ ਨਹੀਂ ਦੇਖੇ ਸੀ। ਜਦੋਂ ਪਿੰਡ ਵਾਲਿਆਂ ਨੇ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਬੱਚਿਆਂ ਨੇ ਅਜੀਬ ਹੀ ਭਾਸ਼ਾ ਬੋਲੀ ਜੋ ਪਹਿਲਾਂ ਕਿਸੇ ਨੇ ਕਦੀ ਸੁਣੀ ਨਹੀਂ ਸੀ। ਨਾ ਪਿੰਡ ਵਾਲਿਆਂ ਨੂੰ ਉਹਨਾਂ ਦੀ ਭਾਸ਼ਾ ਸਮਝ ਆ ਰਹੀ ਸੀ ਤੇ ਨਾ ਉਹਨਾਂ ਬੱਚਿਆਂ ਨੂੰ ਪਿੰਡ ਵਾਲਿਆਂ ਦੀ। ਫਿਰ ਲੋਕਾਂ ਨੇ ਉਹਨਾਂ ਬੱਚਿਆਂ ਨੂੰ ਉਸ ਖੱਡੇ ਚੋਂ ਬਾਹਰ ਕੱਢਿਆ ਤੇ ਕੁਝ ਲੋਕਾਂ ਨੇ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕਈ ਸਮਾਂ ਲੱਭਣ 'ਤੇ ਵੀ ਉਹਨਾਂ ਨੂੰ ਕੋਈ ਨਹੀਂ ਮਿਲਿਆ। ਫਿਰ ਪਿੰਡ ਵਾਲੇ ਉਹਨਾਂ ਬੱਚਿਆਂ ਨੂੰ ਆਪਣੇ ਪਿੰਡ ਲੈ ਗਏ। ਪਿੰਡ ਵਾਲਿਆਂ ਨੇ ਉਹਨਾਂ ਨੂੰ ਕਈ ਕੁਝ ਖਾਣ ਨੂੰ ਦਿੱਤਾ, ਪਰ ਉਹ ਬੱਚੇ ਕੁਝ ਵੀ ਨਹੀਂ ਖਾ ਰਹੇ ਸੀ ਤੇ ਨਾ ਹੀ ਪਿੰਡ ਵਾਲਿਆਂ ਨੂੰ ਸਮਝ ਆ ਰਹੀ ਸੀ ਕਿ ਇਹ ਕੀ ਖਾਂਦੇ ਹਨ। ਕਈ ਦਿਨ ਇੱਦਾਂ ਹੀ ਚੱਲਦਾ ਰਿਹਾ। ਫਿਰ ਇੱਕ ਦਿਨ ਬੱਚਿਆਂ ਨੇ ਹਰੀਆਂ ਫਲੀਆਂ ਦੇਖੀਆਂ। ਫਿਰ ਕਿਸੇ ਬੱਚਿਆਂ ਨੇ ਉਹ ਖਾਣੀਆਂ ਸ਼ੁਰੂ ਕਰ ਦਿੱਤੀਆਂ। ਇਹ ਦੇਖ ਕੇ ਪਿੰਡ ਵਾਲੇ ਬਹੁਤ ਖੁਸ਼ ਹੋਏ, ਪਰ ਇਸ ਗੱਲ ਤੋਂ ਹੈਰਾਨ ਵੀ ਸਨ ਕਿ ਇਹ ਬੱਚੇ ਹਰੀਆਂ ਫਲੀਆਂ ਹੀ ਕਿਉਂ ਖਾਂਦੇ ਹਨ। ਫਲੀਆਂ ਖਾਣ ਨਾਲ ਉਹਨਾਂ ਦੀ ਸਕਿਨ ਦਾ ਹਰਾ ਰੰਗ ਵੀ ਘਟਣ ਲੱਗ ਪਿਆ ਸੀ। ਕਈ ਦਿਨ ਪਿੰਡ ਵਾਲੇ ਉਹਨਾਂ ਦੇ ਮਾਪਿਆਂ ਨੂੰ ਵੀ ਲੱਭਦੇ ਰਹੇ, ਪਰ ਉਹਨਾਂ ਨੂੰ ਕੋਈ ਨਹੀਂ ਮਿਲਿਆ। ਤਾਂ ਪਿੰਡ ਦੇ ਹੀ ਇੱਕ ਅਮੀਰ ਆਦਮੀ ਨੇ ਉਹਨਾਂ ਬੱਚਿਆਂ ਨੂੰ ਅਪਣਾਉਣ ਦਾ ਫੈਸਲਾ ਕੀਤਾ ਤੇ ਉਹਨਾਂ ਬੱਚਿਆਂ ਦੀ ਪਰਵਰਿਸ਼ ਕੀਤੀ। ਪਰ ਇੱਕ ਦਿਨ ਲੜਕਾ ਅਚਾਨਕ ਬਿਮਾਰ ਹੋ ਗਿਆ। ਉਸ ਦਾ ਬਹੁਤ ਹੀ ਇਲਾਜ ਕੀਤਾ ਗਿਆ, ਪਰ ਉਹ ਬਚ ਨਹੀਂ ਸਕਿਆ। ਪਰ ਲੜਕੀ ਨੇ ਆਪਣੇ ਆਪ ਨੂੰ ਉੱਥੋਂ ਦੇ ਮਾਹੌਲ ਵਿੱਚ ਢਾਲ ਲਿਆ ਸੀ ਅਤੇ ਆਮ ਲੋਕਾਂ ਵਾਂਗ ਖਾਣਾ ਖਾਣਾ ਸ਼ੁਰੂ ਕਰ ਦਿੱਤਾ ਸੀ। ਉਸ ਦਾ ਨਾਮ ਐਗਨੇਸ ਵੇਅਰ ਰੱਖਿਆ ਗਿਆ ਤੇ ਉਸ ਦਾ ਹਰਾ ਰੰਗ ਵੀ ਠੀਕ ਹੋ ਗਿਆ ਸੀ। ਐਗਨੇਸ ਨੇ ਹੁਣ ਪੜ੍ਹਨਾ ਲਿਖਣਾ ਵੀ ਸ਼ੁਰੂ ਕਰ ਦਿੱਤਾ ਸੀ। ਉਸ ਨੂੰ ਇੰਗਲਿਸ਼ ਬੋਲਣੀ ਤੇ ਲਿਖਣੀ ਵੀ ਆ ਗਈ ਸੀ। ਫਿਰ ਇੱਕ ਦਿਨ ਉਸਨੇ ਪਿੰਡ ਵਾਲਿਆਂ ਨੂੰ ਆਪਣਾ ਇੱਕ ਸੱਚ ਦੱਸਿਆ। ਉਸਨੇ ਦੱਸਿਆ ਕਿ ਉਹ ਤੇ ਉਸ ਦਾ ਭਰਾ ਸੈਂਟ ਮਾਰਟਿਨਸ ਲੈਂਡ ਨਾਮ ਦੀ ਜਗ੍ਹਾ ਤੋਂ ਆਏ ਹਨ। ਉੱਥੇ ਸਾਰੇ ਹਰੇ ਰੰਗ ਦੇ ਹੀ ਲੋਕ ਹਨ ਤੇ ਉੱਥੇ ਕਦੀ ਵੀ ਸੂਰਜ ਨਹੀਂ ਨਿਕਲਦਾ ਤੇ ਹਮੇਸ਼ਾ ਹਲਕਾ ਅੰਧੇਰਾ ਰਹਿੰਦਾ ਹੈ। ਉਸਨੇ ਦੱਸਿਆ ਕਿ ਉਹ ਤੇ ਉਸਦਾ ਭਰਾ ਗਾਵਾਂ ਪਾਲਣ ਦਾ ਕੰਮ ਕਰਦੇ ਸਨ।
ਇੱਕ ਦਿਨ ਦੋਵੇਂ ਗਾਵਾਂ ਨੂੰ ਘੁਮਾ ਰਹੇ ਸਨ ਤਾਂ ਉਹਨਾਂ ਨੂੰ ਘੰਟੀਆਂ ਦੀ ਆਵਾਜ਼ ਸੁਣਾਈ ਦਿੱਤੀ। ਉਹ ਆਵਾਜ਼ ਦਾ ਪਿੱਛਾ ਕਰਦੇ ਹੋਏ ਇੱਕ ਗੁਫਾ ਵਿੱਚ ਚਲੇ ਗਏ ਤੇ ਗੁਫਾ ਵਿੱਚ ਹੀ ਗੁਆਚ ਗਏ। ਉਹਨਾਂ ਨੇ ਵਾਪਿਸ ਜਾਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਗੁਫਾ ਦਾ ਰਸਤਾ ਗਾਇਬ ਹੋ ਚੁੱਕਾ ਸੀ। ਇਹ ਸਭ ਸੁਣ ਕੇ ਪਿੰਡ ਵਾਲੇ ਹੈਰਾਨ ਰਹਿ ਗਏ। ਪਿੰਡ ਵਾਲਿਆਂ ਨੇ ਸੋਚਿਆ ਕਿ ਇੱਦਾਂ ਦੀ ਕਿਹੜੀ ਜਗ੍ਹਾ ਹੈ ਜਿੱਥੇ ਸਾਰੇ ਹਰੇ ਰੰਗ ਦੇ ਹੀ ਲੋਕ ਹਨ ਤੇ ਉੱਥੇ ਕਦੀ ਵੀ ਸੂਰਜ ਨਹੀਂ ਨਿਕਲਦਾ। ਪਰ ਕਿਸੇ ਨੂੰ ਵੀ ਕਦੀ ਇਸ ਜਗ੍ਹਾ ਬਾਰੇ ਪਤਾ ਨਹੀਂ ਲੱਗਿਆ। ਦੋਸਤੋ, ਜੇ ਇਤਿਹਾਸਕਾਰਾਂ ਨੇ ਇਹਨਾਂ ਬੱਚਿਆਂ ਬਾਰੇ ਆਪਣੀਆਂ ਕਿਤਾਬਾਂ ਵਿੱਚ ਨਾ ਲਿਖਿਆ ਹੁੰਦਾ ਤਾਂ ਇਹ ਸਿਰਫ ਇੱਕ ਲੋਕ ਕਥਾ ਬਣ ਕੇ ਰਹਿ ਜਾਣੀ ਸੀ। ਪਰ ਕਿਤਾਬਾਂ ਕਾਰਨ ਇਹ ਇੱਕ ਅਜਿਹੀ ਕਹਾਣੀ ਬਣ ਗਈ ਜੋ ਲੋਕਾਂ ਨੂੰ ਸੋਚਣ ਲਈ ਮਜਬੂਰ ਕਰਦੀ ਹੈ। ਇਹ ਕਹਾਣੀ ਸਭ ਤੋਂ ਪਹਿਲਾਂ ਵਿਲੀਅਮ ਆਫ ਨਿਊਬਰਗ ਨੇ 1189 ਵਿੱਚ ਆਪਣੀ ਇੱਕ ਕਿਤਾਬ ਹਿਸਟੋਰੀਆ ਰੇਰਮ ਐਗਰੀਕਰਮ ਵਿੱਚ ਇਹਨਾਂ ਬੱਚਿਆਂ ਦਾ ਜ਼ਿਕਰ ਕੀਤਾ ਹੈ। ਪਰ ਉਹ ਖੁਦ ਵੀ ਇਹ ਉਲਝਣ ਵਿੱਚ ਸੀ ਕਿ ਇਹ ਘਟਨਾ ਸੱਚੀ ਹੈ ਜਾਂ ਨਹੀਂ, ਕਿਉਂਕਿ ਉਸ ਦਾ ਪਿੰਡ ਵੂਲਪਿਟ ਤੋਂ 200 ਮੀਲ ਦੂਰ ਸੀ ਤੇ ਉਸ ਦਾ ਕੰਮ ਇੰਗਲੈਂਡ ਦੇ ਇਤਿਹਾਸ ਵਿੱਚ ਕਹਾਣੀਆਂ ਨੂੰ ਸ਼ਾਮਲ ਕਰਨਾ ਸੀ। ਉਸ ਲਈ ਵੀ ਹਰੇ ਬੱਚਿਆਂ ਦੀ ਇਹ ਕਹਾਣੀ ਅਣਸੁਲਝੀ ਸੀ। ਉਸਨੇ ਆਪਣੀ ਕਿਤਾਬ ਵਿੱਚ ਲਿਖਿਆ ਹੈ ਕਿ ਲੋਕ ਇਸ ਕਹਾਣੀ ਨੂੰ ਸੱਚ ਮੰਨਦੇ ਹਨ, ਪਰ ਮੈਂ ਇਸ 'ਤੇ ਖੁਦ ਵਿਸ਼ਵਾਸ ਨਹੀਂ ਕਰ ਪਾ ਰਿਹਾ। ਪਰ ਕਈ ਲੋਕਾਂ ਨੇ ਇਸ ਦੀ ਪੁਸ਼ਟੀ ਕੀਤੀ ਤਾਂ ਉਸਨੇ ਇਸ ਕਹਾਣੀ ਨੂੰ ਆਪਣੀ ਕਿਤਾਬ ਵਿੱਚ ਸ਼ਾਮਲ ਕੀਤਾ। ਉਸਨੇ ਇਹ ਸਵਾਲ ਪੜ੍ਹਨ ਵਾਲਿਆਂ 'ਤੇ ਛੱਡ ਦਿੱਤਾ ਹੈ ਕਿ ਇਸ ਕਹਾਣੀ ਨੂੰ ਸੱਚ ਮੰਨਣ ਜਾਂ ਨਹੀਂ। ਇੱਕ ਹੋਰ ਇਤਿਹਾਸਕਾਰ ਨੇ ਆਪਣੀ ਕਿਤਾਬ ਵਿੱਚ ਇਹਨਾਂ ਬੱਚਿਆਂ ਦਾ ਜ਼ਿਕਰ ਕੀਤਾ ਹੈ। ਰਾਲਫ ਆਫ ਕੋਗਸ਼ਲ ਨੇ 1220 ਵਿੱਚ ਆਪਣੀ ਕਿਤਾਬ ਵਿੱਚ ਇਹਨਾਂ ਬੱਚਿਆਂ ਦਾ ਜ਼ਿਕਰ ਕੀਤਾ ਹੈ। ਉਸਨੇ ਇਹ ਕਹਾਣੀ ਸਰ ਰਿਚਰਡ ਡੀ ਕੇਨ ਤੋਂ ਸੁਣੀ ਸੀ। ਸਰ ਰਿਚਰਡ ਡੀ ਉਹ ਵਿਅਕਤੀ ਸੀ ਜਿਸ ਨੇ ਇਹਨਾਂ ਦੋਵਾਂ ਬੱਚਿਆਂ ਨੂੰ ਆਪਣੇ ਘਰ ਵਿੱਚ ਰੱਖਿਆ ਸੀ, ਇਸ ਲਈ ਇਸ ਕਹਾਣੀ ਨੂੰ ਜ਼ਿਆਦਾ ਸੱਚ ਮੰਨਿਆ ਜਾਂਦਾ ਹੈ। ਕੁਝ ਵਿਗਿਆਨੀ ਮੰਨਦੇ ਹਨ ਕਿ ਇਹ ਦੋਵੇਂ ਬੱਚੇ ਬਲੈਕ ਹੋਲ ਤੋਂ ਸਾਡੀ ਧਰਤੀ 'ਤੇ ਆਏ ਹੋਣਗੇ, ਕਿਉਂਕਿ ਦੂਜੀ ਦੁਨੀਆ ਤੋਂ ਇੱਥੇ ਆਉਣਾ ਸੰਭਵ ਨਹੀਂ ਹੈ। ਹੋ ਸਕਦਾ ਹੈ ਕਿ ਬਲੈਕ ਹੋਲ ਕਿਸੇ ਕੁਦਰਤੀ ਘਟਨਾ ਨਾਲ ਬਣ ਗਿਆ ਹੋਵੇ ਤੇ ਸ਼ਾਇਦ ਇਹ ਬੱਚੇ ਉਸੇ ਵਿੱਚੋਂ ਆਏ ਹੋਣ। ਇੱਕ ਥਿਊਰੀ ਇਹ ਵੀ ਹੈ ਕਿ ਸ਼ਾਇਦ ਇਹਨਾਂ ਬੱਚਿਆਂ ਨੇ ਕੋਈ ਅਜਿਹਾ ਪਦਾਰਥ ਖਾ ਲਿਆ ਹੋਵੇ ਜਿਸ ਨਾਲ ਉਹਨਾਂ ਦੀ ਸਕਿਨ ਹਰੀ ਹੋ ਗਈ ਹੋਵੇ, ਤੇ ਜਦੋਂ ਉਹਨਾਂ ਬੱਚਿਆਂ ਨੇ ਆਮ ਖਾਣਾ ਖਾਣਾ ਸ਼ੁਰੂ ਕੀਤਾ ਤਾਂ ਉਹਨਾਂ ਦੀ ਸਕਿਨ ਨੋਰਮਲ ਹੋ ਗਈ। ਇੱਕ ਥਿਊਰੀ ਇਹ ਵੀ ਹੈ ਕਿ 12ਵੀਂ ਸਦੀ ਵਿੱਚ ਫਰਾਂਸੀਸੀ ਤੇ ਅੰਗਰੇਜ਼ ਲੋਕਾਂ ਵਿੱਚ ਲੜਾਈ ਹੋ ਰਹੀ ਸੀ ਤੇ ਹੋ ਸਕਦਾ ਹੈ ਕਿ ਇਹ ਦੋਵੇਂ ਬੱਚੇ ਕਿਸੇ ਗੁੰਮ ਹੋਏ ਗਰੁੱਪ ਦੇ ਹੋਣ ਜੋ ਜੰਗ ਵਿੱਚ ਫਸ ਕੇ ਭਟਕ ਗਏ ਹੋਣ। ਤੇ ਕਈ ਲੋਕ ਇਹ ਵੀ ਮੰਨਦੇ ਹਨ ਕਿ ਇਹ ਬੱਚੇ ਧਰਤੀ ਹੇਠਾਂ ਇੱਕ ਅਲੱਗ ਹੀ ਦੁਨੀਆ ਤੋਂ ਆਏ ਸਨ। ਪਰ ਇਹ ਵੀ ਹੋ ਸਕਦਾ ਹੈ ਕਿ ਇਹ ਬੱਚੇ ਕਿਸੇ ਕੈਮੀਕਲ ਦਾ ਸ਼ਿਕਾਰ ਹੋ ਗਏ ਹੋਣ ਜਿਸ ਨਾਲ ਉਹਨਾਂ ਦੀ ਸਕਿਨ ਹਰੀ ਹੋ ਗਈ ਹੋਵੇ। ਇਸ ਵਿਸ਼ੇ ਤੇ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹਨ। ਪਰ ਦੋਸਤੋ, ਤੁਸੀਂ ਕੀ ਸੋਚਦੇ ਹੋ ਕਿ ਸੈਂਟ ਮਾਰਟਿਨਸ ਲੈਂਡ ਨਾਮ ਦੀ ਜਗ੍ਹਾ ਕੋਈ ਹੋ ਸਕਦੀ ਹੈ ਜਿੱਥੇ ਕਦੀ ਸੂਰਜ ਨਹੀਂ ਨਿਕਲਦਾ ਤੇ ਉੱਥੋਂ ਦੇ ਲੋਕ ਹਰੇ ਹਨ, ਜਾਂ ਸਾਡੀ ਧਰਤੀ ਹੇਠਾਂ ਕੋਈ ਅਲੱਗ ਹੀ ਦੁਨੀਆ ਹੈ? ਇਹ ਬੱਚੇ ਹਰੇ ਹੀ ਕਿਉਂ ਸਨ ਤੇ ਸਿਰਫ ਹਰੀਆਂ ਫਲੀਆਂ ਹੀ ਕਿਉਂ ਖਾਂਦੇ ਸਨ ਤੇ ਉਹਨਾਂ ਦੀ ਭਾਸ਼ਾ ਵੀ ਅਲੱਗ ਕਿਉਂ ਸੀ? ਇਹ ਸਾਰੇ ਸਵਾਲ ਹਨ ਜਿਸ ਦਾ ਜਵਾਬ ਕਿਸੇ ਕੋਲ ਨਹੀਂ ਹੈ।
ਵੂਲਪਿਟ ਦੇ ਹਰੇ ਬੱਚਿਆਂ ਦੀ ਇਹ ਕਹਾਣੀ ਇਤਿਹਾਸ ਦੇ ਸਭ ਤੋਂ ਵੱਡੇ ਅਣਸੁਲਝੇ ਰਹੱਸਾਂ ਵਿੱਚੋਂ ਇੱਕ ਹੈ। ਤੇ ਤੁਸੀਂ ਕੀ ਮੰਨਦੇ ਹੋ ਕਿ ਇਹ ਬੱਚੇ ਕਿਸੇ ਹੋਰ ਜਗ੍ਹਾ ਤੋਂ ਆਏ ਸਨ ਜਾਂ ਇਹ ਸਿਰਫ ਇੱਕ ਕਹਾਣੀ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ Like ਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਇੱਦਾਂ ਦੀਆਂ ਰਹੱਸਮਈ ਘਟਨਾਵਾਂ ਜਾਣਨ ਲਈ ਚੈਨਲ ਨੂੰ Subscribe ਕਰਨਾ ਨਾ ਭੁੱਲਿਓ।